ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਕਰਨ ਦੇ ਨਾਲ ਜਿੰਨਾ ਵੀ ਤੁਹਾਡੇ ਘਰ ਦਾ ਕਲੇਸ਼ ਹੋਵੇਗਾ, ਉਹ ਸਾਰਾ ਤੁਰੰਤ ਦੂਰ ਹੋ ਜਾਵੇਗਾ। ਸਾਧ ਸੰਗਤ ਜੀ, ਉਹ ਕਿਹੜਾ ਉਪਾਅ ਹੈ ਅਤੇ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਅਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ, ਖਾਸ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਦੇ ਹਾਂ ਤਾਂ ਇਹ ਉਪਾਅ ਕਰਨ ਦੇ ਨਾਲ ਸਾਨੂੰ ਪੁੰਨ ਦਾਨ ਦਾ ਜਿਹੜਾ ਫਾਇਦਾ ਹੁੰਦਾ ਹੈ, ਉਹ ਵੀ ਮਿਲ ਜਾਂਦਾ ਹੈ। ਜਿਵੇਂ ਸਾਧ ਸੰਗਤ ਜੀ ਸਿਆਣੇ ਕਹਿੰਦੇ ਹਨ, ਨਾਲੇ ਪੁੰਨ ਅਤੇ ਨਾਲੇ ਫਲੀਆਂ। ਇਸ ਤਰੀਕੇ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹਾਂ। ਇਸ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਲਾਭ ਮਿਲਦੇ ਹਨ, ਬਹੁਤ ਜ਼ਿਆਦਾ ਸਾਡੇ ਘਰ ਦੇ ਦੁੱਖ ਤਕਲੀਫਾਂ ਦੂਰ ਹੁੰਦੇ ਹਨ। ਸਾਧ ਸੰਗਤ ਜੀ, ਇਹ ਉਪਾਅ ਕਿਹੜਾ ਹੈ, ਅਸੀਂ ਇਸ ਨੂੰ ਕਿਹੜੇ ਸਮੇਂ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਸਾਰੇ ਭੈਣ ਭਰਾ ਪੰਛੀਆਂ ਨੂੰ ਦਾਣਾ ਪਾ ਕੇ ਥੱਕ ਚੁੱਕੇ ਹੋ ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਇਹ ਪੰਛੀ ਚੋਗੇ ਦੇ ਜ਼ਰੀਏ ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਹੋਵੇਗਾ, ਤਕਲੀਫ ਹੋਵੇਗੀ ਜਾਂ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਚੱਲਦੇ ਹਨ, ਤਾਂ ਇਹ ਪੰਛੀ ਜਿਹੜੇ ਤੁਹਾਡੇ ਘਰ ਦੇ ਵਿੱਚ ਚੋਗਾ ਚੁਗਣ ਦੇ ਲਈ ਆਉਂਦੇ ਹਨ, ਇਹ ਸਾਰਾ ਦੁੱਖ ਤਕਲੀਫਾਂ ਤੁਹਾਡੇ ਘਰ ਦੀਆਂ ਆਪਣੇ ਨਾਲ ਹੀ ਉਡਾ ਕੇ ਲੈ ਜਾਣਗੇ। ਇਸੇ ਹੀ ਤਰ੍ਹਾਂ ਇੱਕ ਮਹੀਨੇ ਦੇ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ ਆਸੇ-ਪਾਸੇ ਦਾ ਦੇਖ ਕੇ ਖੁਦ ਵੀ ਹੈਰਾਨ ਹੋਵੋਗੇ। ਤੁਹਾਡੇ ਇੱਕ ਮਹੀਨੇ ਦੇ ਵਿੱਚ ਕਿਵੇਂ ਘਰ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਆਪਾਂ ਸਾਰੇ ਭੈਣ ਭਰਾ ਆਪਣੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਦੇ ਨਾ ਕਦੇ ਅਸੀਂ ਪੰਛੀਆਂ ਨੂੰ ਚੋਗਾ ਜ਼ਰੂਰ ਪਾਇਆ ਹੋਵੇਗਾ। ਸੰਗਤ ਜੀ, ਸਾਡੇ ਘਰ ਦੇ ਜਿਹੜੇ ਬਜ਼ੁਰਗ ਸਨ, ਉਹ ਪਹਿਲਾਂ ਕਿਵੇਂ ਰੋਟੀ ਚੂਰ ਕੇ ਜਦੋਂ ਵੀ ਸਾਡੇ ਘਰ ਦੇ ਵਿੱਚ ਰੋਟੀ ਬਣਦੀ ਹੁੰਦੀ ਸੀ, ਪਹਿਲੀ ਰੋਟੀ ਉਹਨਾਂ ਨੇ ਚੂਰੀ ਬਣਾ ਕੇ ਉਹਨਾਂ ਨੇ ਘਰ ਦੀ ਛੱਤ ਦੇ ਉੱਪਰ ਪਾਉਣੀ ਹੁੰਦੀ ਸੀ। ਉਸ ਦੇ ਬਾਅਦ ਵਿੱਚ ਪਰਿਵਾਰ ਨੇ ਸਾਰੇ ਨੇ ਹੀ ਖਾਣਾ ਖਾਣਾ ਹੁੰਦਾ ਸੀ। ਸਿਰਫ ਇੰਨਾ ਹੀ ਉਪਾਅ ਕਰਦੇ ਸੀ ਕਿ ਸਾਡੇ ਘਰ ਦੇ ਬਜ਼ੁਰਗ ਤੇ ਉਹਨਾਂ ਦੇ ਘਰ ਦੇ ਸਮੇਂ ਵਿੱਚ ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਬਰਕਤ ਰਹਿੰਦੀ ਸੀ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਛੋਟੇ-ਛੋਟੇ ਇਹ ਕੰਮ ਕਰਨ ਦੇ ਨਾਲ, ਜਿਹੜੇ ਇਹ ਕੰਮਾਂ ਨੂੰ ਉਪਾਅ ਦਾ ਦਰਜਾ ਕਹਿ ਦਿੰਦੇ ਹਾਂ ਕਿ ਉਪਾਅ ਕਰੋ, ਪਰ ਇਹ ਉਪਾਅ ਦਾ ਨਾਮ ਦਿੱਤਾ ਜਾਂਦਾ ਹੈ। ਪਰ ਜੇਕਰ ਅਸੀਂ ਛੋਟੇ-ਛੋਟੇ ਕੰਮ ਕਰਦੇ ਹਾਂ, ਇਹਨਾਂ ਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਸਕਦੇ ਹਨ। ਇਸੇ ਹੀ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਸਮੇਂ ਪੰਛੀਆਂ ਨੂੰ ਚੋਗਾ ਜ਼ਰੂਰ ਪਾਇਆ ਕਰੋ। ਇਸ ਦੇ ਨਾਲ ਨਾਲ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚੋਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ, ਸਾਡੇ ਘਰ ਦੇ ਵਿੱਚੋਂ ਦਲਿੱਦਰਤਾ ਦੂਰ ਹੋਵੇ, ਤੇ ਸਭ ਤੋਂ ਪਹਿਲਾਂ ਉਪਾਅ, ਸ਼ਕਤੀਸ਼ਾਲੀ ਜਿਹੜਾ ਉਪਾਅ ਹੈ, ਉਹ ਤੁਸੀਂ ਇਹ ਕਰਨਾ ਹੈ ਕਿ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦੇਣਾ ਹੈ। ਜਿਵੇਂ ਜਦੋਂ ਵੀ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਘਰ ਦੀਆਂ ਕਈ ਸਮੱਸਿਆਵਾਂ ਦੇ ਵਿੱਚ ਫਸ ਜਾਂਦੇ ਹਨ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਜਿਹੜੇ ਘਰ ਦੇ ਹਾਲਾਤ ਨੇ ਉਹ ਇੱਕ ਤਰ੍ਹਾਂ ਦੇ ਨਹੀਂ ਰਹਿੰਦੇ, ਕਦੇ ਖੁਸ਼ੀ ਅਤੇ ਕਦੇ ਗਮੀ ਆਉਂਦੀ ਹੈ। ਜਦੋਂ ਅਸੀਂ ਆਪਣੇ ਘਰ ਦੇ ਹਾਲਾਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਫਸ ਜਾਂਦੇ ਹਾਂ, ਇਹ ਹਾਲਾਤ ਇਸੇ ਤਰ੍ਹਾਂ ਦੇ ਹੋ ਜਾਂਦੇ ਹਨ ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ, ਕੀ ਕਰਨ ਦੇ ਨਾਲ ਸਾਡੇ ਘਰ ਦੇ ਇਹ ਹਾਲਾਤ ਦੂਰ ਹੋ ਜਾਣ। ਉਸ ਸਮੇਂ ਸਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਉਸ ਸਮੇਂ ਸਿਰਫ ਤਾਂ ਸਿਰਫ ਅਸੀਂ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਨਾਲ ਨਾਲ ਆਪਾਂ ਸਾਰੇ ਇਹ ਵੀ ਜਾਣਦੇ ਹਾਂ ਕਿ ਜਿਹੜਾ ਅਸੀਂ ਉਪਾਅ ਕਰਦੇ ਹਾਂ, ਇਹ ਉਪਾਅ ਵੀ ਉਸ ਸਮੇਂ ਸਫਲ ਹੁੰਦਾ ਹੈ ਜਦੋਂ ਪੰਛੀ ਸਾਡੇ ਪਾਏ ਹੋਏ ਸਾਰੇ ਚੋਗੇ ਨੂੰ ਖਾ ਲੈਂਦੇ ਹਨ। ਇਸ ਕਰਕੇ ਸੰਗਤ ਜੀ, ਆਪਣੀ ਵੀਡੀਓ ਦਾ ਅੱਜ ਦਾ ਜੋ ਵਿਸ਼ਾ ਹੈ ਉਹ ਪੰਛੀਆਂ ਨੂੰ ਚੋਗਾ ਪਾਉਣ ਦਾ ਹੀ ਹੈ। ਇਸ ਦੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਪਾਵਰਫੁਲ ਉਪਾਅ ਦੱਸਾਂਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦਿਨਾਂ ਦੇ ਵਿੱਚ ਹੀ ਆਪਣੇ ਘਰ ਦੀ ਬਰਕਤ ਤੇ ਦਲਿੱਦਰਤਾ ਨੂੰ ਸਹੀ ਕਰ ਸਕਦੇ ਹੋ। ਤੁਹਾਡੇ ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਉਹਨਾਂ ਦੇ ਘਰ ਦੇ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜਾਵੇਗੀ ਤੇ ਦਲਿੱਦਰਤਾ ਉਹਨਾਂ ਦੇ ਘਰੋਂ ਦੂਰ ਹੋ ਜਾਵੇਗੀ। ਤੇ ਇਸੇ ਹੀ ਤਰ੍ਹਾਂ ਤੁਹਾਨੂੰ ਅਜਿਹੇ ਪੰਜ ਪ੍ਰਕਾਰ ਦੇ ਸਤਨਾਜੇ ਦੇ ਬਾਰੇ ਦੱਸਾਂਗੇ, ਜਿਸ ਦੇ ਨਾਲ ਤੁਸੀਂ ਆਪਣੇ ਦੁੱਖਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਕੱਢ ਸਕਦੇ ਹੋ। ਜਿਵੇਂ ਕਿ ਆਮ ਕਰਕੇ ਲੋਕ ਜ਼ਿਆਦਾਤਰ ਕੀ ਕਰਦੇ ਹਨ ਕਿ ਪੰਛੀਆਂ ਨੂੰ ਚੋਗਾ ਇਸ ਤਰੀਕੇ ਨਾਲ ਪਾਉਂਦੇ ਹਨ, ਜਿਵੇਂ ਕਿ ਰੋਟੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਚੂਰ ਕੇ ਪਾਉਂਦੇ ਸੀ, ਰੋਟੀ ਚੂਰੀ ਬਣਾ ਕੇ ਜਾਂ ਫਿਰ ਚੌਲਾਂ ਦਾ ਇਸ ਤਨਾਜ਼ਾ ਇਹ ਉਹਨਾਂ ਨੂੰ ਚੋਗਾ ਪਾਉਂਦੇ ਸਨ। ਪਰ ਕਈ ਲੋਕ ਇਹ ਨਹੀਂ ਚਾਹੁੰਦੇ ਕਿ ਅਸੀਂ ਕਿੰਨੇ ਪ੍ਰਕਾਰ ਦਾ ਚੋਗਾ ਪੰਛੀਆਂ ਨੂੰ ਪਾ ਕੇ ਜਾਂ ਫਿਰ ਕਬੂਤਰਾਂ ਨੂੰ ਪਾ ਕੇ ਅਸੀਂ ਆਪਣੇ ਦੁੱਖ ਤਕਲੀਫ ਨੇ ਜਿਹੜੇ ਦੂਰ ਕਰ ਸਕਦੇ ਹਾਂ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਤਨਾਜੇ ਦੇ ਵਿੱਚ ਪੰਜ ਪ੍ਰਕਾਰ ਦੇ ਅੰਨ ਅੰਨ ਪੈਂਦੇ ਹਨ। ਇਸ ਸਤਨਾਜੇ ਦਾ ਪ੍ਰਭਾਵ ਹੈ ਜਿਹੜਾ ਜਦੋਂ ਅਸੀਂ ਇਹ ਸਤਨਾਜਾ ਪੰਛੀਆਂ ਨੂੰ ਪਾਉਂਦੇ ਹਾਂ, ਇਸ ਦਾ ਪ੍ਰਭਾਵ ਸਾਡੀ ਜ਼ਿੰਦਗੀ ਤੇ ਸਾਡੇ ਪਰਿਵਾਰ ਤੇ ਜ਼ਿਆਦਾਤਰ ਸਾਡੇ ਧਨ ਪੈਸੇ ਉੱਪਰ ਹੀ ਪੈਂਦਾ ਹੈ। ਜਿਹੜੇ ਬਹੁਤੇ ਪੁਰਾਣੇ ਸਮੇਂ ਦੇ ਲੋਕ ਹੁੰਦੇ ਸੀ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਜਦੋਂ ਅਸੀਂ ਪੰਛੀਆਂ ਨੂੰ ਚੋਗਾ ਪਾਉਂਦੇ ਹਾਂ ਤੇ ਪੰਛੀਆਂ ਨੂੰ ਚੋਗਾ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਜਿਹੜੀ ਘੱਟ ਜਾਂਦੀ ਹੈ। ਪਰ ਆਪਾਂ ਇਹ ਨਹੀਂ ਜਾਣਦੇ ਕਿ ਜਿਹੜੇ ਪੰਛੀ ਹੁੰਦੇ ਹਨ ਉਹਨਾਂ ਨੂੰ ਰਾਹੂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸੇ ਹੀ ਤਰ੍ਹਾਂ ਜੇਕਰ ਅਸੀਂ ਸਭ ਤੋਂ ਪਹਿਲਾਂ ਰਾਹੂ ਨੂੰ ਖੁਸ਼ ਕਰਦੇ ਹਾਂ ਤੇ ਰਾਹੂ ਨੂੰ ਖੁਸ਼ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਧਨ ਦਾ ਜਿਹੜਾ ਆਗਮਨ ਹੈ ਉਹ ਵੱਧ ਜਾਂਦਾ ਹੈ। ਤੇ ਜਿਨ੍ਹਾਂ ਦਾ ਰਾਹੂ ਠੀਕ ਨਹੀਂ ਚੱਲ ਰਿਹਾ ਹੁੰਦਾ, ਰਾਹੂ ਕਾਲ ਦੇ ਵਿੱਚ ਜਿਹੜੇ ਵੀ ਪਰਿਵਾਰ ਦੇ ਵਿੱਚ ਰਾਹੂ ਠੀਕ ਨਹੀਂ ਚੱਲਦਾ, ਉਹਨਾਂ ਦੇ ਘਰ ਦੇ ਵਿੱਚ ਕੰਗਾਲੀ ਹੁੰਦੀ ਹੈ। ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਤੇ ਜਿਹੜੇ ਲੋਕ ਇਹ ਕਹਿੰਦੇ ਹਨ ਕਿ ਪੰਛੀਆਂ ਨੂੰ ਚੋਗਾ ਨਹੀਂ ਪਾਉਣਾ ਚਾਹੀਦਾ, ਤੇ ਉਹਨਾਂ ਲੋਕਾਂ ਤੋਂ ਦੂਰ ਹੋ ਜਾਓ। ਤੇ ਜਿਹੜਾ ਸਤਨਾਜਾ ਅਸੀਂ ਦੱਸਣ ਜਾ ਰਹੇ ਹਾਂ ਤੇ ਜਿਹੜਾ ਸਤਨਾਜਾ ਅਸੀਂ ਦੱਸਣ ਲੱਗੇ ਹਾਂ, ਉਸ ਦੇ ਵਿੱਚ ਤੁਸੀਂ 5 ਪ੍ਰਕਾਰ ਦੀਆਂ ਚੀਜ਼ਾਂ ਪਾਉਣੀਆਂ ਹਨ। ਇਹ ਕੋਈ ਬਹੁਤੀਆਂ ਜ਼ਿਆਦੀਆਂ ਮਹਿੰਗੀਆਂ ਨਹੀਂ ਹਨ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਇਹ ਜਿਹੜੀਆਂ 5 ਚੀਜ਼ਾਂ ਹਨ ਇਹ ਤੁਹਾਨੂੰ ਤੁਹਾਡੀ ਰਸੋਈ ਵਿੱਚ ਹੀ ਮਿਲ ਜਾਣਗੀਆਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹ ਸਤਨਾਜਾ ਤਿਆਰ ਕਰਦੇ ਹਾਂ। ਤੇ ਜਿਹੜਾ ਸਤਨਾਜਾ ਅਸੀਂ ਤਿਆਰ ਕਰਨਾ ਹੈ, ਇਹੀ ਤੁਸੀਂ ਧਿਆਨ ਵਿੱਚ ਰੱਖਿਓ ਕਿ ਇੱਕ ਵਾਰ ਦੇ ਸਮੇਂ ਦਾ ਹੀ ਹੋਵੇਗਾ। ਜੇਕਰ ਤੁਸੀਂ ਇਸ ਨੂੰ ਜ਼ਿਆਦਾ ਦਿਨਾਂ ਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਲੋੜ ਦੇ ਮੁਤਾਬਕ ਜਿਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ ਉਸੇ ਹੀ ਤਰੀਕੇ ਦੇ ਨਾਲ ਤੁਸੀਂ ਬਣਾ ਲਓ। ਬਸ ਜ਼ਿਆਦਾ ਦਿਨਾਂ ਦਾ ਬਣਾਉਣ ਦੇ ਲਈ ਤੁਸੀਂ ਇਹਨਾਂ ਦੀ ਥੋੜ੍ਹੀ ਜਿਹੀ ਮਾਤਰਾ ਹੈ ਜਿਹੜੀ ਉਹ ਵਧਾ ਸਕਦੇ ਹੋ। ਇਸ ਸਤਨਾਜੇ ਨੂੰ ਤਿਆਰ ਕਰਨ ਦੇ ਲਈ ਤੁਸੀਂ 2 ਤਾਜ਼ੇ ਪ੍ਰਸ਼ਾਦੇ ਬਣਾ ਲੈਣੇ ਹਨ। 2 ਫੁਲਕੇ ਬਣਾਉਣ ਤੋਂ ਬਾਅਦ ਦੇ ਵਿੱਚ ਉਸ ਨੂੰ ਤੁਸੀਂ ਧਿਆਨ ਰੱਖਿਓ ਕਿ ਰਿਫਾਈਨ ਦੇ ਨਾਲ ਤੁਸੀਂ ਬਿਲਕੁਲ ਵੀ ਨਹੀਂ ਚੋਪੜਨਾ, ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਲਓ। ਸਰ੍ਹੋਂ ਦੇ ਤੇਲ ਦੇ ਨਾਲ ਚੋਪੜਨ ਤੋਂ ਬਾਅਦ ਵਿੱਚ ਉਸ ਦੇ 2 ਪ੍ਰਸ਼ਾਦਿਆਂ ਦੇ ਵਿੱਚ ਇੱਕ ਗੁੜ ਦੀ ਡਲੀ ਰੱਖ ਕੇ ਉਸ ਦੀ ਤੁਸੀਂ ਚੂਰੀ ਕੁੱਟ ਲੈਣੀ ਹੈ। ਤੇ ਜਦੋਂ ਤੁਸੀਂ ਚੂਰੀ ਕੁੱਟਣੀ ਹੈ ਤਾਂ ਚੂਰੀ ਕੁੱਟਣ ਦੇ ਸਮੇਂ ਤੁਸੀਂ ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਪਰ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਕਿ ਤੁਸੀਂ ਰਿਫਾਈਨਡ ਯੂਸ ਨਹੀਂ ਕਰਨਾ, ਕਿਉਂਕਿ ਜੋ ਰਿਫਾਈਨਡ ਹੁੰਦਾ ਹੈ, ਘਿਓ ਹੁੰਦਾ ਹੈ, ਉਸ ਨੂੰ ਪੰਛੀ ਮੂੰਹ ਨਹੀਂ ਲਗਾਉਂਦੇ, ਕਿਉਂਕਿ ਪੰਛੀ ਉਹ ਖਾਂਦੇ ਨਹੀਂ। ਤੀਸਰੀ ਚੀਜ਼ ਜੋ ਤੁਸੀਂ ਸਤਨਾਜੇ ਵਿੱਚ ਪਾਉਣੀ ਹੈ, ਉਹ ਤੁਸੀਂ ਛੋਲੇ ਲੈਣੇ ਹਨ। ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਕੁੱਟ ਲੈਣਾ ਹੈ, ਥੋੜ੍ਹਾ ਜਿਹਾ ਕੁੱਟਣਾ ਹੈ, ਇੰਨਾ ਜ਼ਿਆਦਾ ਨਹੀਂ ਕੁੱਟਣਾ ਕਿ ਉਸ ਦਾ ਪਾਊਡਰ ਹੀ ਬਣ ਜਾਵੇ। ਇੰਨਾ ਕੁ ਤੁਸੀਂ ਕੁੱਟ ਸਕਦੇ ਹੋ ਕਿ ਜਦੋਂ ਪੰਛੀ ਉਸ ਨੂੰ ਖਾਣ ਤੇ ਉਹਨਾਂ ਨੂੰ ਖਾਣ ਦੇ ਵਿੱਚ ਆਸਾਨੀ ਹੋਵੇ।
ਹੁਣ ਗੱਲ ਕਰਦੇ ਹਾਂ ਚੌਥੀ ਚੀਜ਼ ਦੀ, ਜੋ ਤੁਸੀਂ ਸਤਨਾਜੇ ਵਿੱਚ ਸ਼ਾਮਲ ਕਰਨੀ ਹੈ। ਇੱਕ ਮੁੱਠੀ ਤੁਸੀਂ ਬਾਜਰੇ ਦੀ ਇਸ ਸਤਨਾਜੇ ਵਿੱਚ ਪਾ ਲੈਣੀ ਹੈ ਤੇ ਬਾਜਰਾ ਵੀ ਆਮ ਕਰਕੇ ਹੀ ਸਾਡੀ ਰਸੋਈ ਵਿੱਚ ਮਿਲ ਜਾਂਦਾ ਹੈ, ਤੇ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਇਹ ਆਮ ਕਰਕੇ ਹੀ ਸਾਡੇ ਪਿੰਡ, ਸ਼ਹਿਰ, ਕਰਿਆਨੇ ਵਾਲੀਆਂ ਸ਼ੌਪ ਤੋਂ ਮਿਲ ਜਾਵੇਗਾ, ਤੁਸੀਂ ਉੱਥੋਂ ਲਿਆ ਸਕਦੇ ਹੋ। ਪੰਜਵੀਂ ਚੀਜ਼ ਹੈ ਜੋ ਤੁਸੀਂ ਸਤਨਾਜੇ ਵਿੱਚ ਪਾਉਣੀ ਹੈ, ਉਹ ਚੀਜ਼ ਹੈ ਜੀ ਚੌਲਾਂ ਦਾ ਚੂਰਾ, ਜੋ ਕਿ ਤੁਸੀਂ ਦੁਕਾਨ ਤੋਂ ਲੈ ਕੇ ਆਉਣਾ ਹੈ। ਚੌਲਾਂ ਦਾ ਚੂਰਾ ਇਸ ਕਰਕੇ ਲੈ ਕੇ ਆਉਣਾ ਕਿਉਂਕਿ ਉਹ ਪੰਛੀਆਂ ਨੂੰ ਖਾਣ ਦੇ ਵਿੱਚ ਆਸਾਨੀ ਹੁੰਦੀ ਹੈ। ਜੇਕਰ ਤੁਹਾਨੂੰ ਸ਼ੌਪ ਤੋਂ ਕਿਤੋਂ ਵੀ ਚੌਲਾਂ ਦਾ ਚੂਰਾ ਨਹੀਂ ਮਿਲਦਾ ਤਾਂ ਤੁਸੀਂ ਕੀ ਕਰਨਾ ਹੈ, ਚੌਲਾਂ ਨੂੰ ਥੋੜ੍ਹਾ ਜਿਹਾ ਕੁੱਟ ਕੇ ਜਾਂ ਪੀਸ ਕੇ ਉਹਨਾਂ ਦਾ ਤੁਸੀਂ ਚੂਰਾ ਬਣਾ ਸਕਦੇ ਹੋ। ਇਹਨਾਂ ਪੰਜਾਂ ਚੀਜ਼ਾਂ ਨੂੰ ਤੁਸੀਂ ਇੱਕ ਭਾਂਡੇ ਦੇ ਵਿੱਚ ਮਿਕਸ ਕਰਕੇ ਮਿਲਾ ਕੇ ਤੁਸੀਂ ਇਹ ਸ਼ਕਤੀਸ਼ਾਲੀ ਉਪਾਅ ਤੇ ਇੱਕ ਸਤਨਾਜਾ ਤੁਸੀਂ ਤਿਆਰ ਕਰ ਲੈਣਾ ਹੈ। ਇਸ ਨੂੰ ਤੁਸੀਂ ਇੱਕ ਹਫ਼ਤੇ ਦੇ ਵਿੱਚ 4 ਦਿਨ ਜ਼ਰੂਰ ਪਾਓ। 4 ਦਿਨ ਤਾਂ ਪਾਉਣਾ ਹੀ ਪਾਉਣਾ ਹੈ, ਵੱਧ ਪਾਉਣਾ ਚਾਹੁੰਦੇ ਹੋ ਤਾਂ ਤੁਹਾਡੇ 'ਤੇ ਡਿਪੈਂਡ ਹੈ। ਜੇਕਰ ਤੁਸੀਂ ਪੁੰਨ ਦੇ ਹਿਸਾਬ ਦੇ ਨਾਲ ਸੇਵਾ ਕਰਨੀ ਹੈ ਤਾਂ ਤੁਸੀਂ ਇਸ ਸਤਨਾਜੇ ਨੂੰ ਡੇਲੀ ਵੀ ਪਾ ਸਕਦੇ ਹੋ, ਪਰ ਘੱਟ ਤੋਂ ਘੱਟ ਹਫ਼ਤੇ ਦੇ ਵਿੱਚ 4 ਦਿਨ ਤਾਂ ਜ਼ਰੂਰ ਪਾਓ ਇਸ ਸਤਨਾਜੇ ਨੂੰ। ਤੁਸੀਂ ਇਹ ਜੋ ਸਤਨਾਜਾ ਤਿਆਰ ਕੀਤਾ ਹੈ, ਤੁਸੀਂ ਕਿਸੇ ਵੀ ਜਗ੍ਹਾ 'ਤੇ ਪਾ ਸਕਦੇ ਹੋ। ਜਦੋਂ ਵੀ ਤੁਸੀਂ ਸਤਨਾਜਾ ਪਾਉਣਾ ਹੈ, ਪਾਉਣ ਤੋਂ ਪਹਿਲਾਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਘਰ ਦੇ ਗੇਟਾਂ ਦੇ ਨਾਲ ਉਸ ਸਤਨਾਜੇ ਨੂੰ ਇੱਕ ਵਾਰ ਤੁਸੀਂ ਲਗਾ ਲੈਣਾ ਹੈ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵਿਅਕਤੀ ਪਰੇਸ਼ਾਨ ਹੈ, ਬਿਮਾਰ ਹੈ, ਤਾਂ ਉਸ ਵਿਅਕਤੀ ਦੇ ਸਿਰ ਤੋਂ ਇਸ ਸਤਨਾਜੇ ਨੂੰ ਤੁਸੀਂ 7 ਵਾਰ ਵਾਰ ਕੇ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਹ ਸਤਨਾਜਾ ਤੁਸੀਂ ਪੰਛੀਆਂ ਨੂੰ ਪਾਉਣਾ ਹੈ। ਇਸ ਗੱਲ ਦਾ ਧਿਆਨ ਰੱਖਿਓ ਕਿ ਪੱਕੇ ਫਰਸ਼ 'ਤੇ ਪੰਛੀਆਂ ਨੂੰ ਇਹ ਸਤਨਾਜਾ ਨਾ ਪਾਓ, ਕਿਉਂਕਿ ਪੱਕੇ ਫਰਸ਼ 'ਤੇ ਪੰਛੀਆਂ ਨੂੰ ਇਹ ਸਤਨਾਜਾ ਖਾਣਾ ਚੁਗਣਾ ਜਿਹੜਾ ਔਖਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਤੋਂ ਚੁਗਿਆ ਨਹੀਂ ਜਾਂਦਾ। ਤੇ ਪੱਕਾ ਫਰਸ਼ ਇਸ ਉਪਾਅ ਨੂੰ ਜੇਕਰ ਤੁਸੀਂ ਹਫ਼ਤੇ ਵਿੱਚ 4 ਦਿਨ ਤੇ 1 ਮਹੀਨਾ ਤੁਸੀਂ ਲਗਾਤਾਰ ਕਰ ਲਓਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਆਪਣੇ ਘਰ ਦੀ ਹਵਾ ਦੀ ਬਦਲੀ ਹੋਈ ਨਜ਼ਰ ਆਵੇਗੀ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਭੁੱਲ ਕੇ ਵੀ ਕਦੇ ਵੀ ਮਿਸ ਨਾ ਕਰੋ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।